ਅਕਸ਼ਦੀਪ ਬਹੁਤ ਪੋਜ਼ਿਟਿਵ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਮਤਲਬ ਇੱਕ ਪਲੇਅਰ ਦਾ ਸੁਪਨਾ ਹੀ ਹੁੰਦਾ ਕਿ ਅਸੀਂ ਓਲੰਪਿਕ ਖੇਲੀਏ, ਤੇ ਇਹਨੇ ਉਹ ਸੁਪਨਾ ਪੂਰਾ ਕੀਤਾ ਭਾਰਤ ਦਾ, ਘਰਦਿਆਂ ਦਾ, ਸਾਡਾ ਸਾਰਿਆਂ ਦਾ, ਆਪਣਾ ਵੀ ਸੁਪਨਾ ਪੂਰਾ ਕੀਤਾ। ਤੇ ਪਰ ਉਹ ਬਹੁਤ ਜ਼ਿਆਦਾ ਪੋਜ਼ਿਟਿਵ ਆ, ਤੇ ਜੋ ਵੀ ਕੋਈ ਪ੍ਰੋਬਲਮ ਹੋਈ ਆ ਜਾਂ ਜੋ ਵੀ ਕਮੀਆਂ ਰਹਿ ਗਈਆਂ, ਉਹਨਾਂ ਨੂੰ ਆਪਣੀਆਂ ਕਮੀਆਂ ਨੂੰ ਸੁਧਾਰਦੇ ਹੋਏ, ਦੇਖਦੇ ਹੋਏ ਆਉਣ ਵਾਲੇ ਟਾਈਮ 'ਚ ਮੈਨੂੰ ਪੂਰੀ ਉਮੀਦ ਆ, ਔਰ ਉਹਨੇ ਵਾਅਦਾ ਵੀ ਕੀਤਾ ਕਿ ਮੈਂ ਆਪਣੇ ਪਿੰਡ ਦਾ ਨਾਮ ਰੋਸ਼ਨ ਕਰੂੰਗਾ, ਤੇ ਉਹ ਆਉਣ ਵਾਲੇ ਜਿਹੜੀ ਓਲੰਪਿਕ ਆ ਲਾਸ ਐਂਜਲਸ ਦੇ ਵਿੱਚ, ਉਹਦੇ 'ਚ ਜ਼ਰੂਰ ਮੈਡਲ ਲੈ ਕੇ ਆਏਗਾ। ਨਹੀਂ, ਉਹਨੇ ਹੌਸਲਾ ਬਿਲਕੁਲ ਨਹੀਂ ਛ- ਛੱਡਿਆ, ਔਰ ਉਹਦੇ ਨਾਲ ਮੈਂ ਜਿੰਨੀ ਵੀ ਗੱਲਬਾਤ ਕੀਤੀ ਕਿ ਮੈਂ ਨੋਟ ਕੀਤਾ ਕਿ ਉਹ ਹੋਰ ਜ਼ਿਆਦਾ ਪੋਜ਼ਿਟਿਵ ਹੋਇਆ। ਉਹਨੇ ਮੈਨੂੰ ਕਾਫੀ ਗੱਲਾਂ ਦੱਸੀਆਂ ਕਿ ਇਹ ਤੋਂ ਪਹਿਲਾਂ ਜਿਹੜਾ ਹੁਣ ਦਾ ਚੈਂਪੀਅਨ ਆ, ਇਹ ਪਿਛਲੀ ਪਿਛਲੀ ਵਾਰੀ ਇਹ ਓਲੰਪਿਕ 'ਚ ਡਿਸਕੁਆਲੀਫਾਈ ਹੋ ਗਿਆ ਸੀ, ਔਰ ਉਹਦੀ ਏਜ ਵੀ ਕਾਫੀ ਹੈ। ਈਵਨ ਉਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਜਿੱਤ ਕੇ ਨਹੀਂ ਆਇਆ, ਆਪਾਂ ਇਹ ਸ- ਕਹਿ ਸਕਦੇ ਹਾਂ ਕਿ ਉਹ ਬਹੁਤ ਜ਼ਿਆਦਾ ਕੁਝ ਸਿੱਖ ਕੇ ਆਇਆ, ਪੋਜ਼ਿਟਿਵ ਹੋ ਕੇ ਆਇਆ। ਉਹਨਾਂ ਲੋਕਾਂ ਕੋਲ ਵੀ ਜਿਹੜੇ ਜਿੱਤੇ ਆ, ਉਹਨਾਂ ਕੋਲ ਬਹੁਤ ਕੁਝ ਸਿੱਖ ਕੇ ਆਇਆ, ਤੇ ਉਹਨਾਂ ਚੀਜ਼ਾਂ ਨੂੰ ਯੂਜ਼ ਕਰਦੇ ਹੋਏ ਜ਼ਰੂਰ ਵਧੀਆ ਕਰੇਗਾ। ਹਾਂਜੀ, ਇਹਦੇ ਲਈ ਸਰਕਾਰ, ਦੇਖੋ, ਪਹਿਲਾਂ ਤਾਂ ਆਪਣੇ ਲਈ ਇਹੀ ਹੁੰਦਾ ਸੀ ਕਿ ਜਿਵੇਂ ਹੁਣ ਪਲੇਅਰ ਪੈਦਾ ਕਰਨੇ ਆ, ਜਿੱਦਾਂ ਹੁਣ ਜਸਪ੍ਰੀਤ ਸਿੰਘ ਮੰਡੇਰ ਜੀ ਨੇ ਇਹਦਾ ਟੈਲੈਂਟ ਸਰਚ ਕੀਤਾ, ਤੇ ਟੈਲੈਂਟ ਸਰਚ ਲਈ ਸਾਡੇ ਕੋਲ ਬੇਸਿਕ ਨਹੀਂ ਸੀ। ਹੁਣ ਇਹਦੇ ਲਈ ਸਰਕਾਰ ਨੇ ਨਰਸਰੀਜ਼ ਸ਼ੁਰੂ ਕਰ ਦਿੱਤੀਆਂ। ਨਰਸਰੀਜ਼ ਤੋਂ ਬਾਅਦ ਹੁਣ ਇਹਨਾਂ ਲਈ ਹੋਸਟਲ ਵੀ ਸ਼ੁਰੂ ਕਰ ਰਹੇ ਨੇ, ਤੇ ਇਹਨਾਂ ਦੀ ਤਿਆਰੀ ਲਈ ਅੱਜ ਤੋਂ ਪਹਿਲਾਂ ਕਦੀ ਵੀ ਪੈਸੇ ਨਹੀਂ ਸੀ ਦਿੱਤੇ ਜਾਂਦੇ। ਸਰਕਾਰ ਨੇ ਇਸ ਵਾਰ ਪਹਿਲਾ ਪਹਿਲੀ ਵਾਰ ਇਹ ਹੋਇਆ ਕਿ ਸਰਕਾਰ ਨੇ ਤ- ਤਿਆਰੀ ਕਰਨ ਲਈ ਏਸ਼ੀਅਨ ਗੇਮਸ ਵੀ ਦਿੱਤਾ ਤੇ ਹੁਣ ਓਲੰਪਿਕ 'ਚ ਵੀ ਪੰਦਰਾਂ ਪੰਦਰਾਂ ਲੱਖ ਰੁਪਏ ਦਿੱਤਾ। ਤੇ ਸਰਕਾਰ ਇਹਨਾਂ ਲਈ ਨੌਕਰੀਆਂ ਦਾ ਵੀ ਵਧੀਆ ਤੋਂ ਵਧੀਆ ਇੰਤਜ਼ਾਮ ਕਰ ਰਹੀ ਆ ਕਿ ਮਤਲਬ ਹਾਂ, ਜੇ ਕੋਈ ਬਾਹਰ ਨੌਕਰੀ ਕਰਦਾ, ਜਿਵੇਂ ਕਿ ਅਕਸ਼ ਨੇਵੀ 'ਚ ਨੌਕਰੀ ਕਰਦਾ, ਕਿ ਜੇ ਉਹ ਨੌਕਰੀਆਂ ਪੰਜਾਬ 'ਚ ਵੀ ਕਰਨੀਆਂ ਚਾਹੁੰਦੇ ਆ, ਨੌਕਰੀਆਂ ਦਾ ਵੀ ਇੰਤਜ਼ਾਮ ਕਰ ਰਹੇ। ਤੇ ਡਿਪਾਰਟਮੈਂਟ ਦੇ ਵਿੱਚ ਵੀ, ਸਰਕਾਰ ਵੱਲੋਂ ਵੀ ਕਿ ਮਤਲਬ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਸਪੋਰਟਸ ਲਈ ਕੀ ਕਰ- ਕੀ ਕਰੀਏ। ਹਾਂਜੀ ਹਾਂਜੀ, ਬਿਲਕੁਲ। ਅਹ ਜਿਵੇਂ ਕਿ ਆਪਾਂ ਜੇ ਐਮਪੀ ਸਾਹਿਬ ਦੀ ਗੱਲ ਕਰੀਏ, ਮੀਤ ਹੇਅਰ ਸਾਹਿਬ ਜੀ, ਉਹ ਪਹਿਲਾਂ ਹੀ ਅਕਸ਼ ਨੂੰ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਜਾਣਦੇ ਨੇ। ਉਹਦੇ ਘ- ਇੱਥੇ ਵੀ ਘਰ ਵੀ ਆਏ ਸਨ, ਉਹਨੂੰ ਮਿਲ ਕੇ ਗਏ ਸਨ, ਤੇ ਅਸੀਂ ਉਹਨਾਂ ਨਾਲ ਮੁਲਾਕਾਤ ਕਰਕੇ ਹੋਰ ਵੀ ਜਿਹੜੀਆਂ ਪ੍ਰੋਬਲਮਸ ਹੋਣਗੀਆਂ, ਉਹਨਾਂ ਨੂੰ ਸੋਲਵ ਕਰਾਵਾਂਗੇ, ਤੇ ਮੈਨੂੰ ਪੂਰੀ ਉਮੀਦ ਆ ਕਿ ਉਹ ਸਾਡਾ ਸਾਥ ਜ਼ਰੂਰ ਦੇਣਗੇ। ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਕਿ ਜਿਹੜੇ ਮਤਲਬ ਇਹ ਸੋਚਦੇ ਨੇ ਕਿ ਨਹੀਂ, ਸਿਸਟਮ ਨਹੀਂ ਠੀਕ, ਇਹ ਨਹੀਂ ਠੀਕ, ਪਰ ਮੈਨੂੰ ਇਹ ਲੱਗਦਾ ਸਭ ਤੋਂ ਪਹਿਲਾਂ ਖੁਦ ਮਿਹਨਤ ਕਰਨੀ ਚਾਹੀਦੀ ਹੈ ਕਿ ਰੱਬ ਫਿਰ ਆਪਣੇ ਆਪ ਕੋਈ ਨਾ ਕੋਈ ਰਸਤਾ ਜ਼ਰੂਰ ਬਣਾਉਂਦਾ ਆ। ਜਦੋਂ ਫਿਰ ਜਦੋਂ ਕੋਈ ਬੰਦਾ ਕੁਝ ਕਰਦਾ ਆ, ਤੇ ਅਸੀਂ ਹੁਣ ਪਹੁੰਚ ਵੀ ਕਰ ਸਕਦੇ ਹਾਂ ਉਸ ਚੀਜ਼ ਲਈ ਕਿ ਹਾਂ, ਖੇਡਾਂ ਲਈ ਹੋਰ ਜ਼ਿਆਦਾ ਵਧੀਆ ਕੁਝ ਕੀਤਾ ਜਾ ਸਕੇ। ਅਸੀਂ ਖੇਡਾਂ ਲਈ ਮੰਗ ਕਰ ਸਕਦੇ ਹਾਂ, ਖਿਡਾਰੀਆਂ ਲਈ ਮੰਗ ਕਰ ਸਕਦੇ ਹਾਂ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕਰੋ, ਤੇ ਜਿਵੇਂ ਅਕਸ਼ ਨੇ ਚਾਹੇ ਘੱਟ ਸਹੂਲਤਾਂ ਹੋਣ ਕਰਕੇ, ਚਾਹੇ ਇੱਕ ਛੋਟੇ ਜਿਹੇ ਪਰਿਵਾਰ ਤੋਂ, ਅ, ਆਪਣੇ ਪਿੰਡ ਤੋਂ ਹੋਣ ਤੋਂ ਬਾਅਦ ਵੀ ਇੰਨਾ ਵਧੀਆ ਲੈਵਲ ਹਾਸਲ ਕੀਤਾ, ਤੇ ਇਹਨੂੰ ਦੇਖਦੇ ਹੋਏ ਕੋਈ ਵੀ ਇਸ ਲੈਵਲ ਨੂੰ ਅਚੀਵ ਕਰ ਸਕਦਾ, ਤੇ ਇਹਦੇ ਲਈ ਮਿਹਨਤ ਕਰਨੀ ਚਾਹੀਦੀ ਹੈ।